ਕੱਲ੍ਹ ਮਾਝੇ ਦੇ ਹੜ੍ਹ ਪੀੜਤ ਇਲਾਕੇ 'ਚ ਸਾਂ ਤੇ ਮੇਰੇ ਇੱਕ ਦੋਸਤ ਜੋ ਮਦਦ ਕਰ ਰਿਹਾ ਸੀ, ਰਾਸ਼ਨ ਲੈ ਕੇ ਇੱਧਰ ਉੱਧਰ ਜਾ ਰਿਹਾ ਸੀ, ਉਹਨੇ ਦੱਸਿਆ, ਕਹਿੰਦਾ ਦਸ ਦਸ ਫੁੱਟ ਪਾਣੀ ਚੜ੍ਹ ਚੁੱਕਾ ਸੀ ਤੇ ਅਸੀਂ ਆਪਣੀ ਬੇੜੀ ਲੈ ਕੇ ਇੱਕ ਆਬਾਦੀ ਤੋਂ ਦੂਰ ਬਹਿਕ ਦੇ ਕੋਲ ਗਏ, ਜਿੱਥੇ ਇੱਕ ਬਜ਼ੁਰਗ ਸੀ ਤੇ ਇੱਕ ਮਾਤਾ ਸੀ, ਇੱਕ ਉਹਨਾਂ ਦੀ ਨੂੰਹ ਸੀ ਤੇ ਦੋ ਛੋਟੇ ਛੋਟੇ ਬੱਚੇ ਸੀ। ਘਰ ਦੇ ਹਾਲਾਤ ਵੇਖ ਕੇ ਇੰਜ ਲੱਗ ਰਿਹਾ ਸੀ ਵੀ ਵਿਚਾਰੇ ਜ਼ਿਆਦਾ ਤਾਂ ਨਹੀਂ, ਠੀਕ ਠਾਕ ਜਿਹੇ ਨੇ ਤੇ ਹਾਲ ਮਾੜੇ ਹੀ ਨੇ, ਮੁੱਕਦੀ ਗੱਲ ਹੈ। ਅਸੀਂ ਕਹਿੰਦਾ ਜਦੋਂ ਰਾਸ਼ਨ ਦਿੱਤਾ ਉਹਨਾਂ ਨੂੰ, ਰਾਸ਼ਨ ਮੁੜ ਕੇ ਜਾਣ ਲੱਗੇ ਤੇ ਪਿੱਛੋਂ ਆਵਾਜ਼ ਦਿੱਤੀ ਬਾਪੂ ਨੇ, "ਪੁੱਤ, ਤੇਰਾ ਪਿੰਡ ਕਿਹੜਾ ਹੈ?" ਉਹ ਕਹਿੰਦਾ ਕਿ ਮੈਂ ਦੱਸਿਆ ਜੀ, ਮੈਂ ਫਲਾਣੇ ਪਿੰਡ ਤੋਂ ਹਾਂ। ਤੇ ਬਾਪੂ ਇੱਕ ਵਾਰੀ ਮਾਤਾ ਵੱਲ ਵੇਖਿਆ ਤੇ ਮਾਤਾ ਕਹਿੰਦੀ, "ਰੁਕੀਂ ਪੁੱਤ, ਤੂੰ ਤੇ ਸਾਡੀ ਧੀ ਉੱਥੇ ਵਿਆਹੀ ਹੈ, ਤੂੰ ਤੇ ਫਿਰ ਸਾਡਾ ਜਵਾਈ ਭਾਈ ਲੱਗਾ ਨਾ, ਇੱਕ ਮਿੰਟ ਰੁਕ ਜਾ।" ਮਾਤਾ ਗਈ, ਉਹਨੇ ਕੋਠੇ ਤੇ ਪੇਟੀ ਰੱਖੀ ਸੀ ਜਿਹੜੀ ਸਾਂਭ ਕੇ, ਜਿਹਦੇ ਤੇ ਪਾਣੀ ਤੋਂ ਬਚਾ ਕੇ, ਤੇ ਪੇਟੀ ਚੋਂ ਉਹਨੇ ਨਾ ਪਤਾ ਨਹੀਂ ਕਿੱਥੋਂ ਰੁੜ੍ਹ ਖੁੜ੍ਹ ਕੇ ਜਿਹੜਾ ਸਾਂਭਿਆ ਸੀ ਸੌ ਰੁਪਈਆ ਕੱਢਿਆ, ਨਾਲ ਇੱਕ ਕੋਈ ਸੂਟ ਕੱਢਿਆ। ਕਹਿੰਦੇ, "ਪੁੱਤ, ਤੂੰ ਜਵਾਈ ਭਾਈ ਹੈ, ਪਹਿਲੀ ਵਾਰੀ ਘਰ ਆਇਆ, ਖਾਲੀ ਹੱਥ ਨਹੀਂ ਜਾਈਦਾ।" ਉਹਨੂੰ ਇੰਨੀ ਬਿਪਤਾ ਦੇ ਵਿੱਚ ਵੀ ਉਹਨਾਂ ਨੇ ਉਹ ਸੌ ਰੁਪਈਆ ਦਿੱਤਾ। ਉਹਨੇ ਬੜੇ ਲੱਖ ਨਾਂਹ ਨੁੱਕਰਾਂ ਕੀਤੀਆਂ, ਪਰ ਉਹਨਾਂ ਨੇ ਵਾਸਤਾ ਪਾਇਆ ਕਿ ਅਸੀਂ ਪਹਿਲੀ ਵਾਰੀ ਜਵਾਈ ਨੂੰ ਖਾਲੀ ਹੱਥ ਨਹੀਂ ਮੋੜਦੇ। ਤੁਸੀਂ ਵੇਖੋ, ਇੰਨੀ ਮੁਸ਼ਕਿਲ ਦੇ ਵਿੱਚ ਵੀ ਪੰਜਾਬੀਆਂ ਦਾ ਕਿਰਦਾਰ। ਇਹ ਪੰਜਾਬੀ ਕਿਤੇ ਡਿੱਗਣ ਲੱਗੇ ਨੇ? ਇਹ ਕਿਰਦਾਰ ਨੇ ਸਾਡੇ ਜ਼ਮੀਰਾਂ ਦੇ, ਸਾਡੇ ਪੇਂਡੂਆਂ ਦੇ, ਸਾਡੇ ਪੰਜਾਬੀਆਂ ਦੇ, ਸਾਡੀ ਪੰਜਾਬੀਅਤ ਦੇ, ਸਾਡੇ ਵੱਡਿਆਂ ਵਡੇਰਿਆਂ ਦੇ। ਮੁਸ਼ਕਲ ਦੇ ਵਿੱਚ ਵੀ ਚੜ੍ਹਦੀ ਕਲਾ 'ਚ ਰਹਿਣਾ, ਰਿਸ਼ਤਿਆਂ ਨੂੰ ਕਦੇ ਖਤਮ ਨਾ ਹੋਣ ਦੇਣਾ। ਸੋ ਇਹ ਇੱਕ ਆਪ ਬੀਤੀ ਘਟਨਾ ਸੀ, ਦੋਸਤ ਨੇ ਸੁਣਾਈ, ਹਰਪ੍ਰੀਤ ਸਿੰਘ ਜਵੰਦਾ ਜੀ ਨੇ, ਤੇ ਮੈਂ ਤੁਹਾਡੇ ਨਾਲ ਸਾਂਝੀ ਕਰਤੀ ਆ ਕਿ ਕਿੰਨਾ ਵੇਖੋ ਮਾਣ ਆਉਂਦਾ ਕਿ ਲੋਕੀ ਲੱਖ ਚਾਹੇ ਸਾਡੇ ਪੰਜਾਬ ਨੂੰ ਡੇਗਣ, ਮਾਰਨ, ਪਰ ਜਿਨ੍ਹਾਂ ਦੀਆਂ ਜ਼ਮੀਰਾਂ ਜਿਉਂਦੀਆਂ ਨੇ ਨਾ, ਜਿਨ੍ਹਾਂ ਦੇ ਰਿਸ਼ਤੇ ਜਿਉਂਦੇ ਨੇ, ਜਿਨ੍ਹਾਂ ਦੇ ਸ਼ਬਦ ਜਿਉਂਦੇ ਨੇ, ਉਹ ਕਦੇ ਵੀ ਨਹੀਂ ਡਿੱਗ ਸਕਦੇ। ਪਾਣੀ ਤੇ ਕੀ, ਕੁਦਰਤ ਦੀਆਂ ਆਫਤਾਂ ਵੀ ਨਹੀਂ ਉਹਨਾਂ ਨੂੰ ਡੇਗ ਸਕਦੀਆਂ, ਲੋਕਾਂ ਨੇ ਕੀ ਡੇਗਣਾ ਹੈ। ਧੰਨਵਾਦ।